ਚਲੋ ਜੀ, ਅੱਜ ਅਸੀਂ ਦੇਖਣ ਵਾਲੇ ਹਾਂ ਪਰਮਾਤਮਾ ਤੁਹਾਡੇ ਵਾਸਤੇ ਕੀ ਮੈਸੇਜ ਲੈ ਕੇ ਆਏ ਹਨ, ਜੋ ਕਿ ਤੁਹਾਨੂੰ ਸੁਣਨੇ ਬਹੁਤ ਜ਼ਰੂਰੀ ਹਨ, ਜੋ ਤੁਹਾਡੀ ਲਾਈਫ ਨਾਲ ਜ਼ਰੂਰ ਕਨੈਕਟ ਹੋਣਗੇ। ਜੇ ਤੁਸੀਂ ਇਹਨਾਂ ਨੂੰ ਧਿਆਨ ਨਾਲ, ਜੋ ਤੁਹਾਨੂੰ ਮੋਮਬੱਤੀ ਅਟਰੈਕਟ ਕਰ ਰਹੀ ਹੈ, ਉਸ ਨੂੰ ਚੁਣ ਲਓ। ਇਹ ਨੰਬਰ ਇੱਕ ਹੈ ਤੇ ਇਹ ਨੰਬਰ ਦੋ ਹੈ। ਪਿਕ ਏ ਪਾਈਲ ਰੀਡਿੰਗ ਹੈ ਤੁਹਾਡੇ ਵਾਸਤੇ ਤੇ ਦੋ ਦੋ ਮੈਸੇਜ ਮੈਂ ਇੱਥੇ ਕੱਢਾਂਗੀ ਤੇ ਜਲਦੀ ਤੋਂ ਪਰਮਾਤਮਾ ਦੇ ਨਾਲ ਜੁੜ ਜਾਓ। ਸੱਤ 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 ਨੰਬਰ ਜਲਦੀ ਤੋਂ ਕਮੈਂਟ ਵਿੱਚ ਲਿਖੋ ਜੀ। ਮੈਂ ਤੁਹਾਡੇ ਵਾਸਤੇ ਮੈਸੇਜ ਕੱਢਣ ਵਾਲੀ ਹਾਂ। ਸਭ ਤੋਂ ਪਹਿਲੇ ਮੈਂ ਔਰੇਂਜ ਕੈਂਡਲ ਵਾਸਤੇ ਮੈਸੇਜ ਕੱਢਾਂਗੀ। ਪਲੀਜ਼ ਯੂਨੀਵਰਸ, ਤੁਸੀਂ ਸਾਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ for pile number one? Okay, pile number one ਵਾਸਤੇ ਕੀ ਮੈਸੇਜ ਹੈ? ਓਕੇ, ਇੱਕ ਮੈਸੇਜ ਹੋਰ ਕੱਢਾਂਗੇ। ਠੀਕ ਹੈ ਜੀ, ਹੁਣ ਅਸੀਂ ਕੱਢਾਂਗੇ ਪਾਇਲ ਨੰਬਰ ਦੋ ਵਾਸਤੇ ਮੈਸੇਜ ਦੋ। ਪਲੀਜ਼ ਯੂਨੀਵਰਸ, ਪਲੀਜ਼ ਯੂਨੀਵਰਸ, ਸਾਡੇ ਪਾਇਲ ਨੰਬਰ ਦੋ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਇੱਕ ਹੋਰ ਕੱਢਾਂਗੇ। Please universe, please, pile number two ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ? ਓਕੇ ਜੀ, ਦੋ ਦੋ ਮੈਸੇਜ ਨਿਕਲ ਕੇ ਆ ਗਏ ਹਨ। ਹੁਣ ਦੇਖਦੇ ਹਾਂ ਪਰਮਾਤਮਾ ਨੇ ਤੁਹਾਨੂੰ ਕੀ ਮੈਸੇਜ ਦਿੱਤੇ ਹਨ। ਸਭ ਤੋਂ ਪਹਿਲੇ ਜਿਨ੍ਹਾਂ ਨੇ ਔਰੇਂਜ ਕਲਰ ਦੀ ਕੈਂਡਲ ਨੂੰ ਚੂਜ਼ ਕੀਤਾ ਹੈ, ਉਹਨਾਂ ਵਾਸਤੇ ਪਰਮਾਤਮਾ ਕੀ ਕਹਿਣਾ ਚਾਹੁੰਦੇ ਹਨ? ਓਕੇ ਜੀ। Someone regrets hurting you. ਇਸ ਤਰ੍ਹਾਂ ਪਰਮਾਤਮਾ ਕਹਿ ਰਹੇ ਹਨ ਕਿ ਕੋਈ ਤਾਂ ਐਸਾ ਇਨਸਾਨ ਹੈ ਜਿਨ੍ਹਾਂ ਨੇ ਇਹ ਕੈਂਡਲ ਯੂਜ਼ ਚੂਜ਼ ਕੀਤੀ ਹੈ, ਕਿ ਕੋਈ ਐਸਾ ਇਨਸਾਨ ਹੈ ਜਿਸ ਨੇ ਤੁਹਾਨੂੰ ਹਰਟ ਕੀਤਾ ਹੈ, ਤੁਹਾਨੂੰ ਦੁੱਖ ਪਹੁੰਚਾਇਆ ਹੈ ਤੇ ਉਹ ਹੁਣ ਇਸ ਵੇਲੇ ਆਪਣੀ ਗਲਤੀ ਦਾ ਪਛਤਾਵਾ ਕਰ ਰਿਹਾ ਹੈ। ਜੇ ਤੁਹਾਡੇ ਨਾਲ ਰੈਜ਼ੋਨੇਟ ਹੋ ਰਹੀ ਹੈ ਤਾਂ ਜਰੂਰ ਕਮੈਂਟ ਵਿੱਚ ਯੈਸ ਲਿਖਣਾ ਹੈ। ਤੇ ਵਾਓ, ਯਾਨੀ ਕਿ ਨਵਾਂ ਘਰ, ਪ੍ਰਾਪਰਟੀ, ਫਲੈਟ, ਜ਼ਮੀਨ ਦੋ ਹਜ਼ਾਰ ਛੱਬੀ ਵਿੱਚ ਤੁਹਾਡਾ ਔਰੇਂਜ ਕਲਰ ਦੀ ਜੋ ਜਿਨ੍ਹਾਂ ਨੇ ਚੂਜ਼ ਕੀਤਾ ਹੈ, ਤੁਹਾਡਾ ਦੋ ਹਜ਼ਾਰ ਛੱਬੀ ਵਿੱਚ ਨਵਾਂ ਘਰ ਬਣਨ ਵਾਲਾ ਹੈ। ਪੋਜ਼ਿਟਿਵ ਐਨਰਜੀ ਨੂੰ ਜ਼ਰੂਰ ਕਲੇਮ ਕਰ ਲੈਣਾ ਜੀ। ਤੇ ਚਲੋ ਦੇਖਦੇ ਹਾਂ ਜਿਨ੍ਹਾਂ ਨੇ ਹੁਣ ਹਰੇ ਰੰਗ ਦੀ, ਗ੍ਰੀਨ ਕਲਰ ਦੀ ਕੈਂਡਲ ਚੁਣੀ ਹੈ, ਉਹਨਾਂ ਵਾਸਤੇ ਪਰਮਾਤਮਾ ਕੀ ਕਹਿ ਰਹੇ ਹਨ। A miracle is unfolding for you. Wow, ਇੱਕ ਮਿਰੇਕਲ, ਇੱਕ ਚਮਤਕਾਰ ਜਲਦੀ ਤੋਂ ਤੁਹਾਡਾ ਖੁੱਲਣ ਵਾਲਾ ਹੈ, ਤੁਹਾਡੇ ਕੋਲ ਆ ਰਿਹਾ ਹੈ। ਨੈਕਸਟ ਹੈ, ਤੁਹਾਡੇ ਗਾਰਡੀਅਨ ਐਂਜਲ ਤੁਹਾਡੇ ਆਸ-ਪਾਸ ਹਨ। ਵੈਰੀ ਵੈਰੀ ਪੋਜ਼ਿਟਿਵ ਜੀ। ਤੁਹਾਡੇ ਜੋ ਗ੍ਰੀਨ ਕਲਰ ਦੀ ਕੈਂਡਲ ਵਾਲੇ ਹਨ ਕਿ ਉਹਨਾਂ ਦੇ ਗਾਰਡੀਅਨ ਜੋ ਐਂਜਲਸ ਹਨ, ਹਮੇਸ਼ਾ ਤੁਹਾਡੀ ਹੈਲਪ ਕਰਦੇ ਹਨ, ਹਮੇਸ਼ਾ ਤੁਹਾਨੂੰ ਪ੍ਰੋਟੈਕਟ ਕਰ ਰਹੇ ਹਨ। ਤੇ ਜਰੂਰ thanks universe ਲਿਖੋ ਤੇ ਇਹ ਖੁਸ਼ੀਆਂ ਨੂੰ ਕਲੇਮ ਕਰੋ ਜੀ।